ਪੰਜਾਬ ਦੇ ਵਿੱਚ ਭਾਵੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਤਾਂ ਚਲਾ ਦਿੱਤੀ ਗਈ ਹੈ, ਪਰ ਫਿਰ ਵੀ ਨਸ਼ਾ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸੇ ਤਰੀਕੇ ਦੇ ਨਾਲ ਇੱਕ ਘਟਨਾ ਵਾਪਰੀ ਜਲੰਧਰ ਦੇ ਵਿੱਚ, ਜਿੱਥੇ ਦੁਆਬਾ ਚੌਂਕ ਦੇ ਵਿੱਚ ਬਣਿਆ ਇੱਕ ਸਰਕਾਰੀ ਬਾਥਰੂਮ, ਜਿਸ ਦੀ ਵਰਤੋਂ ਹੈ ਜਿਹੜੀ ਆਮ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ, ਰਾਹਗੀਰਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਇੱਕ ਨਸ਼ੇੜੀ ਨੌਜਵਾਨ ਦੱਸਿਆ ਜਾ ਰਿਹਾ ਕਿ ਉਸ ਬਾਥਰੂਮ ਦੇ ਵਿੱਚ ਵਾਰ-ਵਾਰ ਜਾਣ ਦੀ ਜ਼ਿੱਦ ਕਰਦਾ। ਤਾਂ ਸਫਾਈ ਕਰਮਚਾਰੀ ਮਹਿਲਾ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਅੰਦਰ ਪਾਣੀ ਨਹੀਂ ਹੈ, ਤੂੰ ਅੰਦਰ ਨਾ ਜਾ, ਪਰ ਨੌਜਵਾਨ ਹੈ ਜਿਹੜਾ ਲਗਾਤਾਰ ਉਸ ਦੇ ਨਾਲ ਬਹਿਸ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਜ਼ਬਰਦਸਤੀ ਦੇ ਨਾਲ ਬਾਥਰੂਮ ਦੇ ਵਿੱਚ ਚਲਾ ਜਾਂਦਾ। ਤਾਂ ਦੱਸੀਏ ਕਿ 20-25 ਮਿੰਟ ਜਦੋਂ ਮਹਿਲਾ ਕਰਮਚਾਰੀ ਇੰਤਜ਼ਾਰ ਕਰਦੀ ਹੈ, ਬਾਹਰ ਨਹੀਂ ਆਉਂਦਾ, ਤਾਂ ਉਹ ਡਰ ਜਾਂਦੀ ਹੈ, ਘਬਰਾ ਜਾਂਦੀ ਹੈ। ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਨਸ਼ੇੜੀ ਹੈ, ਤਾਂ ਤੁਰੰਤ ਉਸਨੇ ਪੁਲਿਸ ਨੂੰ ਬੁਲਾ ਲਿਆ। ਤਾਂ ਮੌਕੇ ਤੇ ਹੰਗਾਮਾ ਹੁੰਦਾ ਹੈ। ਦਰਅਸਲ ਨਸ਼ੇੜੀ ਵਿਅਕਤੀ ਨੂੰ ਮੌਕੇ ਤੋਂ ਜਿਹੜਾ ਕਾਬੂ ਕਰ ਲਿਆ ਜਾਂਦਾ। ਤਾਂ ਬਿਲਕੁਲ ਨਸ਼ੇ ਦਾ ਉਹ ਸੇਵਨ ਕਰ ਰਿਹਾ ਸੀ। ਆ ਪੂਰੀ ਖਬਰ ਕੀ ਆ, ਉਹ ਵਿਸਥਾਰਪੂਰਵਕ ਸੁਣ ਲੈਂਦੇ ਹਾਂ।
ਤੁਹਾਨੂੰ ਇਤਲਾਹ ਮਿਲੀ ਹੈ ਜੀ ਸਾਰੀ?
ਅਸੀਂ ਇੱਥੇ ਨਾਕੇ ਤੇ ਮੌਜੂਦ ਸੀਗੇ ਤੇ ਸਾਨੂੰ ਬੰਦਾ ਚੈੱਕ ਕਰ ਰਹੇ ਤੇ ਸਾਨੂੰ ਬੰਦਾ ਮਿਲਿਆ ਵਾ। ਇਹਦੇ ਬਾਰੇ ਮੈਂ ਪੂਰਾ ਕੁਝ ਨਹੀਂ ਦੱਸ ਸਕਦਾ ਕਿਉਂਕਿ ਸਾਡਾ NDPS act ਦਾ ਕੇਸ ਆ, ਇਹਦੇ ਬਾਰੇ ਅਫਸਰ ਦੱਸਣਗੇ।
ਕੀ ਨਾਮ ਕੀ ਹੈ ਸ਼ਖਸ ਦਾ?
ਨਾਮ ਨਹੀਂ ਦੱਸ ਸਕਦੇ।
ਕਿੰਨਾ ਸਮਾਨ ਮਿਲਿਆ?
ਇਹ ਵੀ ਨਹੀਂ ਦੱਸ ਸਕਦੇ, ਇਹ ਅਫਸਰ ਦੱਸਣਗੇ, ਉਹਨਾਂ ਨੇ ਦੱਸਣਾ।
ਤੁਹਾਨੂੰ ਸਾਹਮਣੇ ਉਹ
ਚਲੋ ਸਾਡੀ ਹਜੇ ਕਾਰਵਾਈ ਚੱਲ ਰਹੀ ਹੈ ਨਾ, ਪੂਰੀ ਹੋਈ ਨਹੀਂ ਆ।
ਜਿਹੜਾ ਬਾਥਰੂਮ, ਸਰਕਾਰੀ ਬਾਥਰੂਮ ਆ, ਉਹਦੇ ਤੋਂ ਫੜਿਆ ਇਹਨੂੰ?
ਨਹੀਂ।
ਪਰ ਜਿਹੜੇ ਉੱਥੇ ਦੇ ਲੋਕ ਆ, ਉਹ ਤਾਂ ਕਹਿੰਦੇ ਇੱਥੋਂ ਫੜਿਆ।
ਮਨੀਸ਼ਾ ਜੀ।
ਅੱਛਾ, ਇਹ ਕੀ ਗੱਲਬਾਤ ਕੀ ਹੋਈ? ਮੈਨੂੰ ਸਾਰੀ ਗੱਲ ਦੱਸਿਓ, ਕੀ ਗੱਲਬਾਤ ਹੋਈ ਸੀ?
ਹਾਂਜੀ ਜੀ, ਗੱਲਬਾਤ ਤਾਂ ਕੁਛ ਨਹੀਂ ਜੀ, ਮੈਂ ਰੋਕਦੀ ਸੀ, ਮੈਂ ਕਿਹਾ ਜੀ ਬਾਥਰੂਮ 'ਚ ਪਾਣੀ ਹੈ ਨਹੀਂ ਜੀ।
ਹਾਂ।
ਉਹ ਕਹਿੰਦਾ ਮੈਨੂੰ ਜਾਣ ਦਿਓ।
ਹਾਂ।
ਕਹਿੰਦਾ ਮੈਂ 5 ਮਿੰਟ ਲਗਾਉਣੇ ਵੀ ਮੈਨੂੰ ਜਾਣ ਦਿਓ। ਫਿਰ ਚਲੇ ਗਏ, ਫਿਰ ਮੁੜ ਕੇ ਨਿਕਲਿਆ ਹੀ ਨਹੀਂ ਜੀ।
ਤੁਹਾਡੇ ਨਾਲ ਕੀ ਗੱਲਬਾਤ ਹੋਈ ਉਹਨਾਂ ਨੇ?
ਮੇਰੇ ਨਾਲ ਗੱਲਬਾਤ ਨਹੀਂ ਹੋਈ ਜੀ।
ਤੁਹਾਨੂੰ ਕਹਿੰਦੇ ਬੋਲਿਆ ਗਲਤ ਬੋਲਿਆ?
ਹਾਂਜੀ। ਹਾਂਜੀ, ਮੈਨੂੰ ਗਲਤ ਬੋਲਿਆ ਤੇ ਕਹਿੰਦਾ ਮੈਨੂੰ ਜਾਣ ਦਿਓ, ਮੈਂ ਪਹਿਲਾਂ ਵੀ ਆਉਂਦਾ ਆ। ਮੈਂ ਕਿਹਾ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਜੀ ਬਈ।
ਅੱਛਾ,
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਸ਼ੱਕ ਕਿੱਦਾਂ ਪਿਆ ਤੁਹਾਨੂੰ?
ਹਾਂਜੀ।
ਸ਼ੱਕ ਕਿੱਦਾਂ ਪਿਆ?
ਉਹ ਫਿਰ ਪੈਕਟ ਫੜੇ ਹੋਏ ਤੇ, ਹਾਂਜੀ, ਲਿਫਾਫਾ। ਟਾਈਮ, ਹਾਂਜੀ, ਟਾਈਮ ਲੱਗ ਗਿਆ ਅੰਦਰ ਕਰਦੇ ਬੜੇ, ਹਾਂਜੀ।
ਲਿਫਾਫਾ ਫੜਿਆ। ਹਾਂ। ਫਿਰ ਤੁਸੀਂ ਬੁਲਾਇਆ ਫੋਨ ਕਰਕੇ ਕਿਸੇ ਨੂੰ?
ਤਾਂ ਕਰਕੇ ਹਾਂ ਹਾਂਜੀ, ਮੈਂ ਪੁਲਿਸ ਵਾਲਿਆਂ ਨੂੰ ਜੀ।
ਫਿਰ ਨਾ ਕਰੋ। ਤੇ ਕੀ ਗੱਲਬਾਤ ਹੋਈ ਉਸ ਤੋਂ ਬਾਅਦ?
ਹਾਂਜੀ। ਕੈਪਸੂਲ ਨਿਕਲੇ ਜੀ। ਹਾਂਜੀ।
ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਜੀ ਨਹੀਂ, ਗੱਲਬਾਤ ਨਹੀਂ ਕੀਤੀ ਨਹੀਂ।
ਤੁਹਾਡੇ ਨਾਲ ਨਹੀਂ ਗੱਲਬਾਤ ਕੀਤੀ। ਸਿੱਧਾ ਅੰਦਰ ਆ ਕੇ ਉਹਨਾਂ ਨੇ ਚੈੱਕ ਕੀਤਾ, ਬਾਥਰੂਮ ਚੈੱਕ ਕੀਤਾ?
ਹਾਂਜੀ। ਹਾਂਜੀ ਹਾਂਜੀ।
ਤੇ ਉਦੋਂ ਮੁੰਡੇ ਵੱਲੋਂ ਕੀ ਗੱਲਬਾਤ ਕੀਤੀ ਗਈ ਪੁਲਿਸ ਵਾਲਿਆਂ ਨਾਲ ਜਾਂ ਤੁਹਾਡੇ ਨਾਲ?
ਬਸ ਉਹਨਾਂ ਨੇ ਆਹੀ ਗੋਲੀਆਂ ਗੋਲੀਆਂ ਕੱਢੀਆਂ ਉਹਨਾਂ ਨੇ ਬਸ ਕੈਪਸੂਲ।
ਲੁਕੋਈਆਂ ਹੋਈਆਂ ਸੀ ਇਹਨਾਂ ਕੋਲ?
ਹਾਂਜੀ, ਇਹ 'ਚ ਜਰਾਬ 'ਚ।
ਅੱਛਾ, ਕਿੰਨਾ ਕੁ ਸਮਾਨ ਅੰਦਰ ਰੁਕਿਆ ਜੀ?
ਹਾਂਜੀ। ਪਤਾ ਨਹੀਂ ਜੀ, ਸਮਾਨ ਥੋੜ੍ਹਾ ਜਿਹਾ।
ਨਹੀਂ, ਅੰਦਰ ਅੰਦਰ ਬਾਅਦ।
ਅੰਦਰ ਕਿੰਨੇ ਸਮਾਂ ਰੁਕਿਆ ਜੀ ਅੰਦਰ? ਅੰਦਰ ਗਏ ਕਿੰਨੇ ਟਾਈਮ ਹੋ ਗਿਆ ਜੀ?
ਅੰਦਰ 25 ਕੁ ਮਿੰਟ ਹੋ ਗਏ ਤੇ।
ਅੱਛਾ,
ਹਾਂਜੀ
ਭਾਈ, ਦਰਵਾਜ਼ਾ ਵੀ ਖੜਕਾਇਆ, ਖੋਲਦਾ ਹੀ ਨਹੀਂ।
ਹਾਂਜੀ, ਦਰਵਾਜ਼ਾ ਵੀ ਖੋਲ੍ਹਦੇ ਨੇ ਜੀ ਦਰਵਾਜ਼ਾ।
ਓਕੇ।
ਮੈਨੂੰ ਡਰ ਲੱਗਣ ਲੱਗ ਗਿਆ, ਮੈਂ ਕਿਹਾ ਕਿਤੇ ਕੁਛ ਹੋ ਨਾ ਜਾਵੇ, ਮਾਰੀ ਨਾ ਜਾਵੇ, ਸਾਡੇ ਨਾਮ ਹੀ ਆਉਣਾ ਸੀ ਉੱਪਰ।
ਠੀਕ।
ਹਾਂਜੀ।
ਹਰੀ ਜੀ, ਕੀ ਗੱਲ ਕੀ ਹੋਈ ਸੀ ਜਦੋਂ ਤੁਸੀਂ ਇੱਥੇ ਦੇਖਿਆ ਕਿ ਕੋਈ ਸ਼ਖਸ?
ਮੈਂ ਗੱਡੀ ਲੈ ਕੇ ਆਇਆ ਸੀ, ਉਹਨੇ ਇੱਥੇ ਖੜੀ ਕੀਤੀ, ਇੱਥੇ ਬੈਠੀ ਸੀ, ਇਹ ਅੰਦਰ ਵੜ ਗਿਆ। ਮੈਨੂੰ ਕਿਹਾ ਕਿਆ ਹੋਇਆ? ਕਹਿੰਦੀ ਮੈਨੂੰ ਔਖਾ ਹੋ ਗਿਆ, ਬੋਲ ਪਿਆ।
25 ਮਿੰਟ ਲਾਤੇ ਅੰਦਰ ਖੜਕਾਟੇ ਖੜਕਾਉਂਦੇ, ਫਿਰ ਬਾਹਰ ਆਇਆ, ਇੱਥੇ ਪੁਲਿਸ ਵਾਲਿਆਂ ਨੇ ਪਕੜ ਲਿਆ।
ਹੂੰ।
ਉਹ ਨਿਕਲੇ ਆਪਣਾ ਗੋਲੀਆਂ ਨਿਕਲੀਆਂ ਜਿਹੜੀ ਬਰੇਗਾ ਹੁੰਦੀ ਹੈ।
ਅੱਛਾ।
ਔਰ ਇੱਕ ਚਿੱਟਾ ਨਿਕਲਿਆ, ਬਾਕੀ ਪੀ ਕੇ ਆਇਆ ਸੀਗਾ ਉਹ ਡੱਬੇ ਆਪਣਾ 10 ਦੇ ਨੋਟ ਦੇ ਵਿੱਚ ਸੀਗਾ।
ਅੱਛਾ।
ਹਾਂਜੀ, ਬਸ।
ਤੇ ਕੋਈ ਨਾਮ ਨੂੰ ਪਤਾ ਲੱਗਾ ਕੀ ਨਾਮ?
ਨਹੀਂ ਬਾਊ ਜੀ, ਉਹ ਪੁਲਿਸ ਨੇ ਗੱਡੀ ਉਤਾਰ ਕੇ।
ਕੋਈ ਗੱਲਬਾਤ ਹੋਈ ਸੀ ਕਿ ਤੁਹਾਡੀ ਉਹਦੇ ਨਾਲ, ਮੁੰਡੇ ਨਾਲ ਜਿਹੜਾ ਅੰਦਰ ਵੜਿਆ?
ਨਹੀਂ, ਸਾਡੇ ਨਾਲ ਕੋਈ ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ। ਆਪਾਂ ਤਾਂ ਨੌਕਰੀ ਕਰਦੇ, ਸਾਈ ਕਿੰਨਾ ਕਰੀਏ, ਆਪਾਂ ਤਾਂ ਸਫਾਈ ਕਰਦੇ ਡੇਲੀ।
ਪੁਲਿਸ ਨੂੰ ਕਿਹਨੇ ਬੁਲਾਇਆ ਸੀ?
ਪੁਲਿਸ ਨੂੰ ਇੰਨੇ ਕਹਿਤਾ, ਉੱਥੇ ਖੜੀ ਸੀਗੀ।
ਅੱਛਾ।
ਇਹ ਡਰ ਗਈ ਕਿ ਇਹਨੂੰ ਗਲਤ ਬੋਲ ਕੇ ਗਿਆ। ਫਿਰ ਇਹਨੇ ਅੱਗੇ ਦੱਸਿਆ ਜੀ, ਬਾਊ ਜੀ ਇੱਦਾਂ ਤਾਂ ਗੱਲ ਹੈ।
ਹਾਂ ਹਾਂ।
ਫਿਰ ਇਹਨਾਂ ਕੋਲ ਉਹ ਨਿਕਲਿਆ, ਟੀਕਾ ਨਿਕਲਿਆ, ਕੈਪਸੂਲ ਨਿਕਲੇ 12-13 ਪੈਕਟ ਨਿਕਲੇ, ਬਾਕੀ ਚਿੱਟਾ ਹੈਗਾ ਥੋੜ੍ਹਾ ਜਿਹਾ।
ਹੂੰ। ਕਿਹਦੇ ਲੁਕੋਏ ਹੋਏ ਸੀਗੇ ਜਾਂ ਅੱਛਾ।
ਜਰਾਬਾਂ ਚ ਲੁਕੋਏ ਸੀਗੇ। ਫਿਰ ਉਹਨਾਂ ਨੇ ਚੈੱਕ ਕੀਤੇ ਪੁਲਿਸ ਵਾਲਿਆਂ ਨੇ, ਫਿਰ ਉਹਨਾਂ ਨੂੰ ਮਿਲ ਗਏ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਭਾਵੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਤਾਂ ਚਲਾ ਦਿੱਤੀ ਗਈ ਹੈ, ਪਰ ਫਿਰ ਵੀ ਨਸ਼ਾ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸੇ ਤਰੀਕੇ ਦੇ ਨਾਲ ਇੱਕ ਘਟਨਾ ਵਾਪਰੀ ਜਲੰਧਰ ਦੇ ਵਿੱਚ, ਜਿੱਥੇ ਦੁਆਬਾ ਚੌਂਕ ਦੇ ਵਿੱਚ ਬਣਿਆ ਇੱਕ ਸਰਕਾਰੀ ਬਾਥਰੂਮ, ਜਿਸ ਦੀ ਵਰਤੋਂ ਹੈ ਜਿਹੜੀ ਆਮ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ, ਰਾਹਗੀਰਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਇੱਕ ਨਸ਼ੇੜੀ ਨੌਜਵਾਨ ਦੱਸਿਆ ਜਾ ਰਿਹਾ ਕਿ ਉਸ ਬਾਥਰੂਮ ਦੇ ਵਿੱਚ ਵਾਰ-ਵਾਰ ਜਾਣ ਦੀ ਜ਼ਿੱਦ ਕਰਦਾ। ਤਾਂ ਸਫਾਈ ਕਰਮਚਾਰੀ ਮਹਿਲਾ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਅੰਦਰ ਪਾਣੀ ਨਹੀਂ ਹੈ, ਤੂੰ ਅੰਦਰ ਨਾ ਜਾ, ਪਰ ਨੌਜਵਾਨ ਹੈ ਜਿਹੜਾ ਲਗਾਤਾਰ ਉਸ ਦੇ ਨਾਲ ਬਹਿਸ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਜ਼ਬਰਦਸਤੀ ਦੇ ਨਾਲ ਬਾਥਰੂਮ ਦੇ ਵਿੱਚ ਚਲਾ ਜਾਂਦਾ। ਤਾਂ ਦੱਸੀਏ ਕਿ 20-25 ਮਿੰਟ ਜਦੋਂ ਮਹਿਲਾ ਕਰਮਚਾਰੀ ਇੰਤਜ਼ਾਰ ਕਰਦੀ ਹੈ, ਬਾਹਰ ਨਹੀਂ ਆਉਂਦਾ, ਤਾਂ ਉਹ ਡਰ ਜਾਂਦੀ ਹੈ, ਘਬਰਾ ਜਾਂਦੀ ਹੈ, ਉਸ ਨੂੰ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਨਸ਼ੇੜੀ ਹੈ। ਤਾਂ ਤੁਰੰਤ ਉਸਨੇ ਪੁਲਿਸ ਨੂੰ ਬੁਲਾ ਲਿਆ। ਤਾਂ ਮੌਕੇ ਤੇ ਹੰਗਾਮਾ ਹੁੰਦਾ ਹੈ। ਦਰਅਸਲ ਨਸ਼ੇੜੀ ਵਿਅਕਤੀ ਨੂੰ ਮੌਕੇ ਤੋਂ ਜਿਹੜਾ ਕਾਬੂ ਕਰ ਲਿਆ ਜਾਂਦਾ। ਤਾਂ ਬਿਲਕੁਲ ਨਸ਼ੇ ਦਾ ਉਹ ਸੇਵਨ ਕਰ ਰਿਹਾ ਸੀ। ਆ ਪੂਰੀ ਖਬਰ ਕੀ ਆ, ਉਹ ਵਿਸਥਾਰਪੂਰਵਕ ਸੁਣ ਲੈਂਦੇ ਹਾਂ।
ਤੁਹਾਨੂੰ ਇਤਲਾਹ ਮਿਲੀ ਹੈ ਜੀ ਸਾਰੀ?
ਅਸੀਂ ਇੱਥੇ ਨਾਕੇ ਤੇ ਮੌਜੂਦ ਸੀਗੇ ਤੇ ਸਾਨੂੰ ਬੰਦਾ ਚੈੱਕ ਕਰ ਰਹੇ ਤੇ ਸਾਨੂੰ ਬੰਦਾ ਮਿਲਿਆ ਵਾ।
ਹਾਂ।
ਇਹਦੇ ਬਾਰੇ ਮੈਂ ਪੂਰਾ ਕੁਝ ਨਹੀਂ ਦੱਸ ਸਕਦਾ ਕਿਉਂਕਿ ਸਾਡਾ ਇਹ NDPS act ਦਾ ਕੇਸ ਆ, ਇਹਦੇ ਬਾਰੇ ਅਫਸਰ ਦੱਸਣਗੇ।
ਕੀ ਨਾਮ ਕੀ ਹੈ ਸ਼ਖਸ ਦਾ?
ਨਾਮ ਨਹੀਂ ਦੱਸ ਸਕਦੇ।
ਕਿੰਨਾ ਸਮਾਨ ਮਿਲਿਆ?
ਇਹ ਵੀ ਨਹੀਂ ਦੱਸ ਸਕਦੇ, ਇਹ ਅਫਸਰ ਦੱਸਣਗੇ, ਉਹਨਾਂ ਨੇ ਦੱਸਣਾ।
ਤੁਹਾਨੂੰ ਸਾਹਮਣੇ ਉਹ
ਮਤਲਬ ਸਾਡੀ ਹਜੇ ਕਾਰਵਾਈ ਚੱਲ ਰਹੀ ਹੈ ਨਾ, ਪੂਰੀ ਹੋਈ ਨਹੀਂ ਆ।
ਜਿਹੜਾ ਬਾਥਰੂਮ, ਸਰਕਾਰੀ ਬਾਥਰੂਮ ਆ, ਉਹਦੇ ਤੋਂ ਫੜਿਆ ਇਹਨੂੰ?
ਨਹੀਂ।
ਪਰ ਜਿਹੜੇ ਉੱਥੇ ਦੇ ਲੋਕ ਆ, ਉਹ ਤਾਂ ਕਹਿੰਦੇ ਇੱਥੋਂ ਫੜਿਆ।
ਮਨੀਸ਼ਾ ਜੀ।
ਅੱਛਾ, ਇਹ ਕੀ ਗੱਲਬਾਤ ਕੀ ਹੋਈ? ਮੈਨੂੰ ਸਾਰੀ ਗੱਲ ਦੱਸਿਓ, ਕੀ ਗੱਲਬਾਤ ਹੋਈ ਸੀ?
ਹਾਂਜੀ ਜੀ, ਗੱਲਬਾਤ ਤਾਂ ਕੁਛ ਨਹੀਂ ਜੀ, ਮੈਂ ਰੋਕਦੀ ਸੀ, ਮੈਂ ਕਿਹਾ ਜੀ ਬਾਥਰੂਮ 'ਚ ਪਾਣੀ ਹੈ ਨਹੀਂ ਜੀ।
ਹਾਂ।
ਉਹ ਕਹਿੰਦਾ ਮੈਨੂੰ ਜਾਣ ਦਿਓ।
ਹਾਂ।
ਕਹਿੰਦਾ ਮੈਂ 5 ਮਿੰਟ ਲਗਾਉਣੇ ਵੀ ਮੈਨੂੰ ਜਾਣ ਦਿਓ।
ਹੂੰ।
ਫਿਰ ਚਲੇ ਗਏ, ਫਿਰ ਮੁੜ ਕੇ ਨਿਕਲਿਆ ਹੀ ਨਹੀਂ ਜੀ।
ਤੁਹਾਡੇ ਨਾਲ ਕੀ ਗੱਲਬਾਤ ਹੋਈ ਉਹਨਾਂ ਨੇ?
ਮੇਰੇ ਨਾਲ ਗੱਲਬਾਤ ਨਹੀਂ ਹੋਈ ਜੀ।
ਤੁਹਾਨੂੰ ਕਹਿੰਦੇ ਬੋਲਿਆ ਗਲਤ ਬੋਲਿਆ?
ਹਾਂਜੀ ਹਾਂਜੀ, ਮੈਨੂੰ ਗਲਤ ਬੋਲਿਆ ਤੇ ਕਹਿੰਦਾ ਮੈਨੂੰ ਜਾਣ ਦਿਓ, ਮੈਂ ਪਹਿਲਾਂ ਵੀ ਆਉਂਦਾ ਆ।
ਹੂੰ।
ਮੈਂ ਕਿਹਾ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਜੀ ਬਈ।
ਅੱਛਾ।
ਹਾਂਜੀ ਹਾਂਜੀ
ਤੁਹਾਨੂੰ ਕਿਹਦਾ ਸ਼ੱਕ ਕਿੱਦਾਂ ਪਿਆ ਤੁਹਾਨੂੰ?
ਹਾਂਜੀ।
ਸ਼ੱਕ ਕਿੱਦਾਂ ਪਿਆ?
ਉਹ ਫਿਰ ਪੈਕਟ ਫੜੇ ਹੋਏ ਤੇ, ਹਾਂਜੀ, ਲਿਫਾਫਾ। ਟਾਈਮ, ਹਾਂਜੀ, ਟਾਈਮ ਲੱਗ ਗਿਆ ਅੰਦਰ ਕਰਦੇ ਬੜੇ, ਹਾਂਜੀ, ਤਾਂ ਕਰਕੇ।
ਲਿਫਾਫਾ ਫੜਿਆ। ਹਾਂ। ਫਿਰ ਤੁਸੀਂ ਬੁਲਾਇਆ ਫੋਨ ਕਰਕੇ ਕਿਸੇ ਨੂੰ?
ਹਾਂ ਹਾਂਜੀ, ਮੈਂ ਪੁਲਿਸ ਵਾਲਿਆਂ ਨੂੰ ਜੀ।
ਫਿਰ ਨਾ ਕਹਿੰਦੇ ਤੇ ਕੀ ਗੱਲਬਾਤ ਹੋਈ ਉਸ ਤੋਂ ਬਾਅਦ?
ਹਾਂਜੀ, ਕੈਪਸੂਲ ਨਿਕਲੇ ਜੀ।
ਪੁਲਿਸ ਵਾਲਿਆਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਜੀ ਨਹੀਂ, ਗੱਲਬਾਤ ਨਹੀਂ ਕੀਤੀ, ਨਹੀਂ।
ਤੁਹਾਡੇ ਨਾਲ ਨਹੀਂ ਗੱਲਬਾਤ ਕੀਤੀ। ਸਿੱਧਾ ਅੰਦਰ ਆ ਕੇ ਉਹਨਾਂ ਨੇ ਚੈੱਕ ਕੀਤਾ, ਬਾਥਰੂਮ ਚੈੱਕ ਕੀਤਾ?
ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਮੁੰਡੇ ਵੱਲੋਂ ਕੀ ਗੱਲਬਾਤ ਕੀਤੀ ਗਈ ਪੁਲਿਸ ਵਾਲਿਆਂ ਨਾਲ ਜਾਂ ਤੁਹਾਡੇ ਨਾਲ?
ਬਸ ਉਹਨਾਂ ਨੇ ਆਹੀ ਗੋਲੀਆਂ ਗੋਲੀਆਂ ਕੱਢੀਆਂ ਉਹਨਾਂ ਨੇ ਬਸ ਕੈਪਸੂਲ।
ਲੁਕੋਈਆਂ ਹੋਈਆਂ ਸੀ ਇਹਨਾਂ ਕੋਲ?
ਹਾਂਜੀ, ਇਹ 'ਚ ਜਰਾਬ 'ਚ।
ਅੱਛਾ।
ਹਾਂਜੀ।
ਕਿੰਨਾ ਕੁ ਸਮਾਂ ਅੰਦਰ ਰੋਕਿਆ ਜੀ?
ਪਤਾ ਨਹੀਂ ਜੀ, ਸਮਾਨ ਥੋੜ੍ਹਾ ਜਿਹਾ।
ਨਹੀਂ, ਅੰਦਰ ਅੰਦਰ ਬਾਹਰ।
ਅੰਦਰ ਕਿੰਨੇ ਸਮਾਂ ਰੁਕਿਆ ਜੀ ਅੰਦਰ? ਅੰਦਰ ਗਏ ਕਿੰਨੇ ਟਾਈਮ ਹੋ ਗਿਆ ਜੀ?
ਅੰਦਰ 25 ਕੁ ਮਿੰਟ ਹੋ ਗਏ ਤੇ।
ਅੱਛਾ।
ਹਾਂਜੀ।
ਭਾਈ ਦਰਵਾਜ਼ਾ ਵੀ ਖੜਕਾਇਆ, ਖੋਲਦੇ ਨਹੀਂ।
ਹਾਂਜੀ, ਦਰਵਾਜ਼ਾ ਵੀ ਖੋਲ੍ਹਦੇ ਨਹੀਂ ਜੀ ਦਰਵਾਜ਼ਾ।
ਓਕੇ।
ਮੈਨੂੰ ਡਰ ਲੱਗਣ ਲੱਗ ਗਿਆ, ਮੈਂ ਕਿਹਾ ਕਿਤੇ ਕੁਛ ਹੋ ਨਾ ਜਾਵੇ, ਮਾਰੀ ਨਾ ਜਾਵੇ, ਸਾਡੇ ਨਾਮ ਹੀ ਆਉਣਾ ਸੀ ਉੱਪਰ।
ਠੀਕ।
ਹਾਂਜੀ।
ਹਰੀ ਜੀ, ਕੀ ਗੱਲ ਕੀ ਹੋਈ ਸੀ ਜਦੋਂ ਤੁਸੀਂ ਇੱਥੇ ਦੇਖਿਆ ਕਿ ਕੋਈ ਸ਼ਖਸ?
ਮੈਂ ਗੱਡੀ ਲੈ ਕੇ ਆਇਆ ਸੀ, ਹੁਣ ਇੱਥੇ ਖੜੀ ਕੀਤੀ, ਇੱਥੇ ਬੈਠੀ ਸੀ, ਇਹ ਅੰਦਰ ਵੜ ਗਿਆ। ਮੈਨੂੰ ਕਿਹਾ ਕਿਆ ਹੋਇਆ? ਕਹਿੰਦੀ ਮੈਨੂੰ ਔਖਾ ਹੋ ਗਿਆ, ਬੋਲ ਪਿਆ। 25 ਮਿੰਟ ਲਾਤੇ ਅੰਦਰ, ਖੜਕਾਟੇ ਖੜਕਾਉਂਦੇ, ਫਿਰ ਬਾਹਰ ਆਇਆ, ਇੱਥੇ ਪੁਲਿਸ ਵਾਲਿਆਂ ਨੇ ਪਕੜ ਲਿਆ।
ਹੂੰ।
ਉਹ ਨਿਕਲੇ ਆਪਣਾ ਗੋਲੀਆਂ ਨਿਕਲੀਆਂ, ਜਿਹੜੀ ਬਰੇਗਾ ਹੁੰਦੀ ਹੈ, ਔਰ ਇੱਕ ਚਿੱਟਾ ਨਿਕਲਿਆ।
ਅੱਛਾ।
ਬਾਕੀ ਪੀ ਕੇ ਆਇਆ ਸੀਗਾ, ਉਹ ਦੱਪੇ ਆਪਣਾ 10 ਦੇ ਨੋਟ ਦੇ ਵਿੱਚ ਸੀਗਾ।
ਅੱਛਾ।
ਹਾਂਜੀ, ਬਸ।
ਕੋਈ ਨਾਮ ਨੂੰ ਪਤਾ ਲੱਗਾ ਕੀ ਨਾਮ?
ਨਹੀਂ ਬਾਊ ਜੀ, ਉਹ ਪੁਲਿਸ ਨੇ ਗੱਡੀ ਉਤਾਰ ਕੇ।
ਕੋਈ ਗੱਲਬਾਤ ਹੋਈ ਸੀ ਕਿ ਤੁਹਾਡੀ ਉਹਦੇ ਨਾਲ, ਮੁੰਡੇ ਨਾਲ ਜਿਹੜਾ ਅੰਦਰ ਵੜਿਆ?
ਨਹੀਂ, ਸਾਡੇ ਨਾਲ ਕੋਈ ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ। ਆਪਾਂ ਤਾਂ ਨੌਕਰੀ ਕਰਦੇ, ਸਾਈ ਕਿੰਨਾ ਕਰੀਏ, ਆਪਾਂ ਤਾਂ ਸਫਾਈ ਕਰਦੇ ਡੇਲੀ।
ਪੁਲਿਸ ਨੂੰ ਕਿਹਨੇ ਬੁਲਾਇਆ ਸੀ?
ਪੁਲਿਸ ਨੂੰ ਇੰਨੇ ਕਹਿਤਾ, ਉੱਥੇ ਖੜੀ ਸੀਗੀ, ਇਹ ਡਰ ਗਈ ਕਿ ਇਹਨੂੰ ਗਲਤ ਬੋਲ ਕੇ ਗਿਆ।
ਅੱਛਾ।
ਫਿਰ ਇਹਨੇ ਅੱਗੇ ਦੱਸਿਆ ਹੀ ਬਾਊ ਜੀ ਇੱਦਾਂ ਤਾਂ ਗੱਲ ਹੈ।
ਹਾਂ ਹਾਂ।
ਫਿਰ ਇਹਨਾਂ ਕੋਲ ਉਹ ਨਿਕਲਿਆ, ਟੀਕਾ ਨਿਕਲਿਆ, ਕੈਪਸੂਲ ਨਿਕਲੇ, 12-13 ਪੈਕਟ ਨਿਕਲੇ, ਬਾਕੀ ਚਿੱਟਾ ਹੈਗਾ ਥੋੜ੍ਹਾ ਜਿਹਾ।
ਹੂੰ। ਕਿਹਦੇ ਲੁਕੋਏ ਹੋਏ ਸੀਗੇ ਜਾਂ ਅੱਛਾ।
ਜਰਾਬਾਂ ਚ ਲੁਕੋਏ ਸੀਗੇ। ਫਿਰ ਉਹਨਾਂ ਨੇ ਚੈੱਕ ਕੀਤੇ ਪੁਲਿਸ ਵਾਲਿਆਂ ਨੇ, ਫਿਰ।